ਦਰਸ਼ਨ ਹੈ ਜੀ ਮੇਰਾ।
ਦਰਸ਼ਨ, ਕੌਣ ਸੀ ਜਿਹਨਾਂ ਦੀ ਡੈਥ ਹੋਈ ਹੈ?
ਇਹ ਮੇਰੀ ਭੈਣ ਹੈ ਜੀ।
ਅੱਛਾ।
ਹਾਂ ਜੀ। ਤੰਗ ਹੈਂ?
ਕੀ ਹੋਇਆ ਕੀ ਅੱਜ? ਹੋਇਆ ਕੀ ਅੱਜ? ਹੋਇਆ ਕੀ ਅੱਜ?
ਤੰਗ ਕਰਦਾ ਸੀ ਹਾਂ ਜੀ, ਦਾਜ ਮੰਗਦਾ ਸੀ ਜੀ, ਬੁਲਟ ਮੰਗਦਾ ਸੀ।
ਅੱਛਾ। ਅੱਛਾ। ਹੂੰ।
ਹਾਂ।
ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਛੇ ਮਹੀਨੇ ਹੋ ਗਏ ਜੀ। ਛੇ ਮਹੀਨੇ ਹੋ ਗਏ ਜੀ।
ਅੱਛਾ।
ਹਾਂ ਜੀ।
ਕਿੱਥੇ ਕਿੱਥੇ ਦਾ ਸਾਹਿਬ ਕਿੱਥੇ ਕਿੱਥੇ ਆ?
ਸਲਾਣਾ ਤੋਂ, ਸਲਾਣਾ ਤੋਂ
ਅੱਛਾ, ਕਿੰਨਾ ਟਾਈਮ ਹੋ ਗਿਆ ਮੈਰਿਜ ਹੋਈ ਨੂੰ?
ਹੈਂ?
ਮੈਰਿਜ ਹੋਈ ਕਿੰਨਾ ਟਾਈਮ ਹੋ ਗਿਆ?
ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ।
ਇੱਕ ਵਾਰ ਹੀ ਗਏ ਨੇ ਜੀ ਬਸ ਛੇ ਮਹੀਨੇ।
ਅੱਛਾ।
ਹਾਂ, ਜੇ ਕਹਿੰਦੇ ਸੀ ਜੀ ਕੁੜੀ ਨੂੰ ਕੁੱਟਦਾ ਸੀ
ਅੱਛਾ।
ਨਾਲੇ ਸਾਨੂੰ ਪਰੇਸ਼ਾਨ ਕਰਦਾ ਸੀ।
ਕੀ ਡਿਮਾਂਡ ਹੋਰ ਕੀ ਕਰਦਾ ਸੀ ਡਿਮਾਂਡ?
ਵੀ ਵੀ ਬੁਲਟ ਦਵਾਉਣੀ ਹਾਂ।
ਅੱਛਾ।
ਕੰਮ ਕੋਈ ਨਹੀਂ ਸੀ ਕਰਦਾ ਜੀ। ਉਹਦਾ ਮੁੰਡੇ ਦਾ ਬਾਪ ਕਹਿੰਦਾ ਸੀ ਕੰਮ ਕਰਦਾ ਕੰਮ ਅਸੀਂ ਪੁੱਛਿਆ, ਉਹ ਘਰੇ ਹੀ ਪਿਆ ਰਹਿੰਦਾ ਸੀ, ਕੋਈ ਕੰਮ ਨਹੀਂ ਕਰਦਾ।
ਹੂੰ।
ਪਤਾ ਨਹੀਂ ਉਹ ਕਰਦੇ ਹੁਣ ਜਿਹੜਾ ਕੰਮ ਨਹੀਂ ਕਰਦਾ। ਤਿੰਨ ਭਾਈ ਆ ਜੀ, ਇੱਕ ਭੈਣ ਸੀ। ਨਾ, ਤਿੰਨ ਭਾਈ ਆ ਜੀ।
ਛੋਟੀ ਭੈਣ ਸੀ?
ਛੋਟੀ ਹੈ। ਵਧੀਆ ਕਰਿਆ। ਹਾਂ, ਇਹ ਥੋੜੇ ਜਿਹੇ ਆਣੇ ਆ, ਹੈਗੇ ਸੀ ਇਹ ਵੀ ਵਧੀਆ ਸੀ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੋ ਉਹਨਾਂ ਨੇ ਕੀਤਾ ਅੱਜ ਇੱਥੇ?
ਇਹ ਘਰੇ ਫੋਨ ਕਰਿਆ ਜੀ, ਅਸੀਂ ਜਦ ਹੀ ਆਏ ਹੈਂ।
ਇਹਨਾਂ ਨੇ ਜੀ ਬੁੜੇ ਨੇ।
ਮੁੰਡੇ ਦੇ ਬਾਪ ਨੇ ਕਰਿਆ ਜੀ।
ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਖੁਦ ਵੀ ਮੀਡੀਆ ਸਾਰਾ ਉੱਥੇ ਦੇਖ ਸਕਦਾ ਏ, ਕੋਈ ਫਾਹਾ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆ ਏ ਕੁੜੀ ਨੇ। ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਹਾਂਜੀ, ਆਹ ਹਾਂ, ਸਾਨੂੰ ਹੁਣੇ ਪਤਾ ਚੱਲਿਆ ਏ।
ਇਹ ਨਾਮ ਕੀ ਕੁੜੀ ਦਾ?
ਕੁੜੀ ਦਾ ਨਾਮ ਰਮਨਦੀਪ ਕੌਰ ਆ।
ਹਾਂ, ਕਿੰਨੀ ਉਮਰ ਕਿੰਨੀ ਹੈ?
ਉਮਰ ਉਹਦੀ ਤੀਹ ਸਾਲ ਦੀ ਉਮਰ ਆ ਜੀ।
ਤੀਹ ਸਾਲ।
ਹਾਂ, ਮੇਰੇ ਉਹ ਹਾਣ ਪ੍ਰਮਾਣ ਦੀ ਹੋਈ ਆ।
ਤੇ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਹੁਣ?
ਮੈਰਿਜ ਹੋਈ ਨੂੰ ਹਲੇ ਛੇ ਸੱਤ ਮਹੀਨੇ ਹੋਏ ਨੇ। ਹਾਂ, ਵਿਆਹ ਵਧੀਆ ਕੀਤਾ ਹੈ, ਸਾਰਾ ਕੁਝ ਵਧੀਆ ਹੋਇਆ, ਸਾਰੀਆਂ ਰਸਮਾਂ ਸਹੀ ਹੋਈਆਂ ਨੇ, ਜੋ ਵੀ ਹੋਇਆ ਸਹੀ ਹੋਇਆ, ਪਰ ਇਹ ਨਾ ਸਾਡੇ ਨਾਲ ਕੁੜੀ ਨੇ ਗੱਲ ਕਰਨ ਦਿੰਦੇ ਸੀਗੇ।
ਕਿੱਦਾਂ ਵਿਆਹ ਵੀ ਕਿੱਦਾਂ ਕੀਤਾ ਤੁਸੀਂ? ਮਾਰਨ ਦਾ ਕਾਰਨ ਕੀ ਹੈ? ਮਾਰਨ ਦਾ ਕਾਰਨ ਕੀ ਹੈ?
ਸਾਨੂੰ ਹਾਲੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ, ਕਿਉਂਕਿ ਇਹ ਦੁਖੀ ਸੀਗੀ।
ਡਿਮਾਂਡ ਕੋਈ ਡਿਮਾਂਡ ਕਰਦਾ ਸੀ?
ਇਹ ਦਾਜ ਮੰਗ ਰਹੇ ਸੀਗੇ, ਅਸੀਂ ਗਰੀਬ ਬੰਦੇ ਆ ਜੀ, ਅਸੀਂ ਨਹੀਂ ਦੇ ਸਕਦੇ ਹੈਗੇ। ਹਾਂਜੀ, ਸਾਨੂੰ ਉਹਨੇ ਦੱਸਿਆ ਏ, ਉਹ ਸਾਡੇ ਕੋਲ ਜਾਂਦੀ ਸੀ ਜਦੋਂ ਸਾਨੂੰ ਦੱਸਦੀ ਸੀਗੀ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ, ਸਾਨੂੰ ਦਾਜ ਮੰਗਦਾ। ਉਹ ਕਹਿੰਦਾ ਜੀ ਸਾਨੂੰ ਗੱਡੀ ਦਿਓ, ਸਾਨੂੰ ਬੁਲਟ ਦਿਓ। ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ, ਅਸੀਂ ਕਿੱਥੋਂ ਬੁਲਟ ਦੇ ਦਿੰਦੇ? ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ।
ਤੁਸੀਂ ਕਿੱਦਾਂ ਤੁਸੀਂ ਕਿੱਦਾਂ ਕਰ
ਦੇ- ਤੁਸੀਂ ਮੀਡੀਆ ਖੁਦ ਦੇਖ ਸਕਦਾ ਨਾ, ਅੰਦਰ ਜਾ ਕੇ ਖੁਦ ਦੇਖ ਸਕਦਾ। ਉਹਦੀ ਨੀਲੀ ਤੇ ਕਰੀ ਪਈ ਆ ਢੂਹੀ ਉਹਦੀ, ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ। ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਤੇਰਾ ਵੀਰੇ।
ਉਹਦੇ ਕੋਈ
ਹਾਂ, ਉਹਦੇ ਕੋਈ ਜਾਤ ਚੇਤੇ ਨਹੀਂ। ਜਦੋਂ ਅਸੀਂ ਉਰੇ ਆਏ ਆ, ਮੁੰਡਾ ਉੱਥੇ ਬਾਹਰ ਖੜ ਕੇ ਗਰਵੱਡੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ, ਹੱਸਣ ਲੱਗਿਆ ਹੋਇਆ ਸੀਗਾ। ਹਾਂ, ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ। ਹਾਂ, ਸਾਨੂੰ ਨਹੀਂ ਪਤਾ ਵੀਰੇ ਉਹ ਕੀ ਕੰਮ ਕਰਦਾ ਸੀ। ਸਾਨੂੰ ਬਸ ਇਹਨਾਂ ਨੇ ਇਹ ਕਿਹਾ ਸੀ ਜੀ ਮੁੰਡਾ ਮੈਨੇਜਰ ਆ। ਜਿੱਦਣ ਵਿਆਹ ਵਿਆਹ ਹੋਇਆ, ਕਹਿੰਦੇ ਜੀ ਇਹ ਮੈਨੇਜਰ ਆ, ਚਾਲੀ ਪੰਜਾਹ ਹਜ਼ਾਰ ਰੁਪਇਆ ਤਨਖਾਹ ਲੈਂਦਾ ਏ। ਅਸੀਂ ਕਿਹਾ ਸਾਡੀ ਕੁੜੀ ਆ, ਸੁਖੀ ਬਸੂਗੀ, ਕੋਈ ਗੱਲ ਨਹੀਂ। ਪਰ ਸਾਨੂੰ ਨਹੀਂ ਪਤਾ, ਕੁੜੀ ਕਹਿੰਦੀ ਇਹ ਵਿਆਹ ਤੋਂ ਬਾਅਦ ਸਿਰਫ ਇੱਕ ਮਹੀਨਾ ਕੰਮ ਤੇ ਗਿਆ, ਉਹ ਤੋਂ ਬਾਅਦ ਇਹ ਜੱਦਾ ਹੀ ਘਰੇ ਬੈਠਾ ਏ। ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਵੀਰੇ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਹਾਂ, ਅਸੀਂ ਤਾਂ ਇਹ ਮੰਗ ਕਰਦੇ ਹਾਂ ਦੋਨਾਂ ਪਿਓ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਸਾਡਾ ਦਿਲ ਤਾਂ ਧੜਕਣਾ, ਕਿਉਂਕਿ ਅਸੀਂ ਕਿਸੇ ਤੇ ਵੀ ਨਾ ਅਸੀਂ ਪ੍ਰਸ਼ਾਸਨ ਤੇ ਉੱਤੇ ਕੋਈ ਉਹ ਕਰ ਰਹੇ ਹਾਂ, ਠੀਕ ਆ ਗੱਲ। ਸਾਡੀ ਮੰਗ ਇਹੀ ਆ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ ਬਸ।
ਇਹ ਹਾਂਜੀ, ਹਜੇ ਮੁੱਢਲੇ ਤੌਰ ਤੇ ਸਾਨੂੰ ਪਤਾ ਲੱਗਿਆ ਕਿ ਇੱਕ ਲੜਕਾ ਸੀ ਕਰਨ ਕੌਰ, ਉਹਨੂੰ ਠੀਕ ਪੰਜ ਛੇ ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਉਹਦਾ ਉਹ ਸਿੰਘ ਐਵਨਿਊ ਦਾ ਰਹਿਣ ਵਾਲਾ ਸੀ, ਸਿਟੀ ਕਪੂਰਥਲਾ। ਅੱਜ ਸਾਨੂੰ ਖਬਰ ਮਿਲੀ ਵੀ ਇਹ ਅਹ, ਲੜਕੀ ਦੀ ਲਾਸ਼ ਪਿੱਛੇ ਨੂੰ ਲੱਗ ਗਈ ਹੈ। ਇੰਟਰਨੈਟ ਦੀ ਫਰੀਜ਼ ਕੀਤੀ ਗਈ ਹੈ। ਸਿਟੀ ਸਾਹਿਬ ਤੇ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ। ਹਜੇ ਇਹਨਾਂ ਦੇ ਬਿਆਨ ਲਿਖਾ ਰਹੇ ਹਾਂ ਤੇ ਤਫਤੀਸ਼ ਕਰਦੇ ਜਦੋਂ ਦੋਸ਼ੀ ਪਰਿਵਾਰ।